ਇੱਧਰ ਆ। ਦੇ ਦੇ ਆਵਾਜ਼, ਦੇ ਦੇ ਆਵਾਜ਼। ਇੱਧਰ ਆਇਆ ਤੂੰ, ਦੇ ਦੇ ਆਵਾਜ਼, ਦੇ ਆਵਾਜ਼ ਜਿਹਨੂੰ ਦੇਣੀ ਊ। ਦੇ ਦੇ ਆਵਾਜ਼। ਤੁਸੀਂ ਜਿਹੜਾ ਇੱਥੇ ਗੰਦ ਪਾਇਆ ਤੁਸੀਂ, ਆ ਦਵਾਂ ਤੁਹਾਡੇ ਤੇ ਪਰਚੇ ਮੈਂ। ਆ ਤੂੰ ਇੱਧਰ ਆ, ਇੱਧਰ ਆ ਤੂੰ ਵੀ।
ਹਾਂਜੀ ਹਾਂਜੀ।
ਆ ਤੂੰ ਵੀ ਇੱਧਰ ਆ। ਤੁਸੀਂ ਜਿਹੜਾ ਗੰਦ ਪਾਇਆ ਨਾ ਜਿਹੜਾ ਤੁਸੀਂ ਇੱਥੇ ਦਰਬਾਰ ਸਾਹਿਬ ਦੇ ਏਰੀਆ 'ਚ। ਆ ਇੱਧਰ ਆ, ਇੱਧਰ ਆ, ਇੱਧਰ। ਹੈਂ? ਤੇ ਇੱਥੇ ਕੀ ਕਰਨ ਦੀ ਤੂੰ? ਤੇ ਇੱਥੇ ਕਰਨੀ ਹੈ?
ਬੈਟਰੀ ਵਾਲੇ ਨੂੰ ਉਡੀਕਣ ਡਈ, ਚੱਲੀ ਘਰ।
ਤੇ ਇੱਥੇ ਗਲਤ ਕੰਮ ਕਰਨਾ ਸੀ ਫਿਰ? ਤੇ ਹੋਰ ਕੀ, ਤਾਂ ਹੀ ਮੂੰਹ ਢੱਕਿਆ ਤੂੰ, ਤਾਂ ਹੀ ਮੂੰਹ ਢੱਕਿਆ। ਕਿੱਥੇ ਰਹਿਨੀ ਆ?
ਖਲੋਂਦੀ ਕਿਉਂ ਨਹੀਂ ਯਾਰ, ਜੇ ਤੂੰ ਸਹੀ ਆ ਤੇ?
ਹਾਂ।
ਤੁਸੀਂ ਗੁਰੂ ਘਰ ਦੇ ਵਿੱਚ ਇੱਥੇ
ਧੰਦਾ ਖੋਲਿਆ ਤੁਸੀਂ, ਭੈਣ ਦੀ ਬੁੱਧੀ ਹਵਾ ਤੇ।
ਹੈਂ? ਆਉਣ ਵਾਲੇ ਯਾਤਰੂਆਂ ਤੇ ਕੀ ਅਸਰ ਪੈਂਦਾ ਆ?
ਜਿਹੜੇ ਦੁਨੀਆ ਲੋਕੀ ਆਂਦੀ ਇੱਥੇ, ਜਿਹੜਾ ਆਂਦਾ ਬੱਸ ਤੇ ਆਂਦਾ, ਆਇਓ।
ਵੇਖ ਕੇ ਕਹਿੰਦੇ ਆ ਵੀ ਇੱਥੇ ਵੀ ਆਹ ਕੁਛ ਚੱਲਣ ਡਿਆ ਆ।
ਆਇਓ।
ਹੈਂ? ਤੁਸੀਂ ਧੰਦਾ ਕਰਦੀਆਂ ਇਹ ਪੈਸੇ ਕਮਾ ਕੇ ਮੁੜ ਕੇ ਤੁਸੀਂ
ਕੀ ਨਾਮ ਤੇਰਾ? ਨਾਮ ਕੀ ਤੇਰਾ?
ਉਹ ਰਹਿਣ ਦੇ।
ਨਾਮ ਕੀ ਤੇਰਾ? ਕਿੱਥੇ ਰਹਿਨੀ ਹੈ? ਹੈਂ? ਤਰਨਤਾਰਨ ਰੋਡ ਤੇ ਕੀ ਕਰਦੀ ਇੱਥੇ?
ਭਾਜੀ ਕਿਹਾ ਚੱਲ ਜਾਂਦੇ।
ਮੈਂ ਹੱਥ ਥੱਲੇ ਕਰ, ਹੱਥ ਥੱਲੇ ਕਰ, ਹੱਥ ਥੱਲੇ, ਮੈਂ ਬੰਦ ਕਰ ਨਾਲ।
ਉਹ ਗੱਲ ਥੋੜੀ ਕਰਨੇ ਆ।
ਕੀ ਨਾਮ ਤੇਰਾ? ਕਿੱਥੋਂ ਦੀ ਰਹਿਣ ਵਾਲੀ ਹੈ? ਕੀ ਕਰਦੀ ਇੱਥੇ? ਕੀ ਕਰਦੀ ਇੱਥੇ? ਹੈਂ? ਗਲਤ ਕੰਮ ਕਰਦੀ ਇੱਥੇ? ਜਿਹੜਾ ਰਾਹਗੀਰੀ ਕੋਈ ਆਉਂਦਾ, ਉਹਨੂੰ ਘੇਰਦੇ ਤੁਸੀਂ? ਹਾਂ, ਤੁਹਾਨੂੰ ਆ ਕੇ ਪੁੱਛਦੇ ਜਾਣਾ ਜਾਂ ਨਹੀਂ ਜਾਣਾ? ਅੱਛਾ, ਕਿੱਥੇ, ਕਿਹੜੇ ਹੋਟਲ ਲੈ ਕੇ ਜਾਂਦੇ ਜੇ?
ਕਿਹੜਾ ਹੋਟਲ ਦਾ?
ਕਿਹੜੇ ਹੋਟਲ ਲੈ ਕੇ ਜਾਂਦੇ ਜੇ? ਕੀ ਨਾਮ ਉਹਦਾ ਸ਼ੇਰਾਂ ਵਾਲੇ ਗੇਟ ਦਾ? ਕਿੰਨੀਆਂ ਜਨਾਨੀਆਂ ਹੈਗੀਆਂ ਇੱਥੇ ਜਿਹੜੀਆਂ ਕੰਮ ਕਰਦੀਆਂ? ਅੱਛਾ, ਜਿਹੜੀਆਂ ਇੱਥੇ ਕੰਮ ਕਰਦੀਆਂ।
ਤੁਹਾਨੂੰ ਅੱਗੇ ਰੋਕ ਕੇ
ਪੁਲਿਸ ਨੇ ਕਿੰਨੀ ਵਾਰੀ ਤੁਹਾਨੂੰ ਪਰਚਾ ਦਿੱਤਾ ਤੁਹਾਡੇ ਤੇ?
ਚਲੋ ਨਹੀਂ ਹੁੰਦੀ ਭਾਜੀ।
ਕਿੰਨੀ ਵਾਰੀ ਪਰਚਾ ਦਿੱਤਾ ਪੁਲਿਸ ਨੇ ਤੁਹਾਨੂੰ? ਹੈਂ?
ਦੋ ਵਾਰੀ।
ਦੋ ਵਾਰੀ ਪਰਚਾ ਦਿੱਤਾ। ਤੁਸੀਂ ਬਾਜ ਨਹੀਂ ਆਉਣਾ? ਨਹੀਂ ਆਉਣਾ ਬਾਜ? ਬਾਜ ਨਹੀਂ ਆਉਣਾ ਤੁਸੀਂ?
ਕਹਿ ਤਾ ਭਾਜੀ, ਨਹੀਂ ਆਉਂਦੇ, ਹੋਰ ਕਿੱਦਾਂ ਕਮਾਂਦਾ?
ਅੱਜ ਤੋਂ ਬਾਅਦ ਨਜ਼ਰ ਆ ਗਏ ਤੇ ਪਰਚਾ ਹੋਊ ਤੁਹਾਡੇ ਤੇ। ਇੱਥੋਂ ਗਾਇਬ ਹੋ ਜਾਓ।
ਕੋਈ ਨਹੀਂ ਸਰਦਾਰ ਜੀ।
ਕਿੱਥੋਂ ਆਈ ਹੈ?
ਤੇ ਜੇ ਆਉਂ ਤੇ ਮੈਂ ਆਟੋ ਕਰਕੇ ਚੱਲਣੀ ਘਰੇ।
ਹਾਂ ਹਾਂ,
ਘਰੇ ਚੱਲਣੀ ਆ ਆਪਦੇ।
ਕੀ ਕਰਕੇ ਆਈ ਆ?
ਕੁਝ ਨੀ।
ਹਾਂ, ਹੁਣੇ ਹੋਟਲ ਤੋਂ ਆਈ ਬਾਹਰ, ਕੀ ਕਰਕੇ ਆਈ ਆ?
ਕੁਝ ਨੀ। ਕਿਹੜੇ ਹੋਟਲ ਚੋਂ ਆਈ? ਆਓ ਨਾਲ ਮੇਰੇ, ਦੱਸੋ।
ਹੂੰ,
ਕੋਈ ਬੰਦਾ ਦੱਸ ਦੇ ਕਿਸੇ ਹੋਟਲ ਚੋਂ ਵੀ ਆਈ ਹੋਵਾਂ ਤੇ।
ਇੱਥੇ ਕੀ ਕਰਨ ਆਈ ਹੈ? ਟਾਈਮ ਕਿੰਨੇ ਹੋ ਗਿਆ?
ਰਾਤ ਦੇ 2:30 ਵਜੇ ਆ ਜੀ।
ਪੌਣੇ
ਮੈਂ ਉਹ ਤੇ ਸੁੱਤੀ ਪਈ ਹਾਂ।
ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਟਾਈਮ 1:43 ਹੋ ਗਏ ਨੇ, ਜਿਹੜਾ ਕਿ ਇੱਥੇ ਕੁੜੀਆਂ ਘੁੰਮਦੀਆਂ ਬੱਸ ਸਟੈਂਡ ਦੇ ਕੋਲ ਗਲਤ ਕੰਮ ਕਰਦੀਆਂ ਹੋਈਆਂ।
ਮੈਂ ਸੁੱਤੀ ਹਾਂ ਤੇ ਮੈਂ ਉੱਠ ਕੇ ਤੇ ਹੁਣ ਆਈ ਹਾਂ।
ਅਸੀਂ ਇਹਨਾਂ ਨੂੰ ਨੰਗੇ ਹੱਥੀਂ ਫੜਿਆ, ਜੋ ਕਿ ਇਹ ਕਹਿ ਰਹੀਆਂ ਅਸੀਂ ਕੰਮ ਨਹੀਂ ਕਰਦੀਆਂ, ਅਸੀਂ ਘਰ ਨੂੰ ਚੱਲੀਆਂ। ਇਹ ਤੁਹਾਡਾ ਘਰ ਦਾ ਜਾਣ ਦਾ ਟਾਈਮ ਆ?
ਕਿਹੜੇ ਚਾਹੇ ਕੋਈ ਬੰਦਾ ਚਾਹੇ ਕੋਈ ਜਨਾਨੀ ਆਇਆ ਤੇ ਕੋਈ ਵੀ ਨਹੀਂ
ਫੇਰ ਨਸ਼ਾ ਵੇਖੋ ਕੀਤਾ।
ਕੀ ਨਾਮ ਕੀ ਤੁਹਾਡਾ?
ਹੈਗਾ। ਹੈਂ?
ਨਾਮ ਕੀ ਤੁਹਾਡਾ?
ਮੈਂ ਸ਼ਰਨਜੀਤ।
ਕਿੱਥੋਂ ਦੇ ਰਹਿਣ ਵਾਲੀ?
ਹੈਂ?
ਕਿੱਥੋਂ ਦੇ ਰਹਿਣ ਵਾਲੀ?
ਆ ਚੱਬੇ ਦੀ।
ਹਾਂ, ਤੇ ਇੱਥੇ ਕੀ ਕਰਨ ਦੇ ਇਸ ਟਾਈਮ?
ਚੱਬੇ ਦੀ।
ਤੁਸੀਂ ਨਸ਼ਾ ਕਿਹੜਾ ਕੀਤਾ?
ਇਸ ਟਾਈਮ ਕਿਹੜੀ ਬੱਸ ਆ ਰਹੀ ਹੈ, ਕਿਹੜੇ ਆਟੋ ਆ ਰਿਹਾ ਚੱਬੇ ਜਾਣ ਲਈ? ਪਹਿਲੇ ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਏ।
ਉਹ ਮੈਂ ਨਸ਼ਾ ਕਰ ਲਿਆ ਸੀ ਤੇ ਮੈਂ ਤਦ ਕਰਕੇ ਮੈਂ ਤੋਂ ਜਾਇਆ ਨਹੀਂ ਗਿਆ ਘਰੇ।
ਕਿਹੜਾ ਨਸ਼ਾ ਕਰਦੇ ਤੁਸੀਂ?
ਮੈਂ ਪੈਗ ਲਾ ਲਿਆ ਸੀ।
ਪੈਗ ਲਾਉਂਦੇ ਜਾਂ ਆਪਣਾ ਚਿੱਟੇ ਦਾ ਸਮਾਨ ਲਾਉਂਦੇ ਤੁਸੀਂ? ਆਪਣੀ ਬਾਂਹ ਚੈੱਕ ਕਰਾਓ।
ਪੈਗ ਲਾ।
ਹਾਂ, ਟੀਕਾ ਤੁਸੀਂ ਲਗਾਇਆ ਹੋਇਆ, ਪਤਾ ਲੱਗ ਰਿਹਾ ਟੀਕਾ ਲੱਗਾ ਹੋਇਆ ਆ। ਤੁਹਾਡੀ ਆਪਣੀ ਸ਼ਰਟ ਵੀ ਤੁਹਾਡੀ ਲਿਬੜੀ ਪਈ ਹੈ। ਦੂਜੀ ਬਾਂਹ ਆਹ ਦੇਖੋ ਜੀ, ਹਾਲ ਬਾਂਹ ਦਾ ਦੇਖੋ। ਆਹ ਦੇਖੋ, ਸ਼ਰਟ ਵੀ ਇਹਨਾਂ ਦੀ ਲਿਬੜੀ ਪਈ ਖੂਨ ਦੇ ਨਾਲ। ਆ ਬਾਂਹ ਤਾਂ ਕਰਿਓ ਮੈਡਮ ਮਾੜੀ ਕੁ। ਹਾਂ, ਆਹ ਦੇਖੋ, ਸ਼ਰਟ ਦੇ ਵਿੱਚ ਖੂਨ ਲੱਗਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ ਤਸਵੀਰਾਂ 'ਚ। ਤੇ ਮੈਡਮ, ਹੁਣ ਕਿੱਥੇ ਜਾ ਰਹੇ ਤੁਸੀਂ? ਕਿੱਥੇ ਜਾ ਰਹੇ ਹੋ ਤੁਸੀਂ?
ਮੈਂ ਘਰੇ ਆ, ਉੱਤੇ ਜਾਣਾ ਮੈਂ ਕਿੱਥੇ ਜਾਣਾ?
ਹੋਰ ਕਿਹੜੀ ਬੱਸ ਮਿਲਣੀ ਹੈ, ਕਿਹੜਾ ਆਟੋ ਮਿਲਣਾ?
ਘਰ ਕਿੱਥੇ ਤੁਹਾਡਾ?
ਆਟੋ ਤੇ ਜਾਈਦਾ ਤੇ 100 ਰੁਪਿਆ ਲੈਂਦਾ ਆਟੋ ਵਾਲਾ।
ਕਿਹੜਾ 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 ਘਰ ਤੁਹਾਡਾ? ਕਿੱਥੇ ਕਰਕੇ? ਕਿੱਥੇ ਕਰਕੇ ਘਰ ਤੁਹਾਡਾ?
100 ਰੁਪਿਆ ਲੈਂਦਾ ਆਟੋ ਵਾਲਾ।
ਘਰ ਕਿੱਥੇ ਕਰਕੇ ਤੁਹਾਡਾ? ਖਲੋਤਾ ਤੁਹਾਡੇ ਕੋਲ ਜਾਂਦਾ ਨਹੀਂ। ਘਰ ਕਿੱਥੇ ਤੁਹਾਡਾ ਆਪਣਾ?
ਕਿਆ ਟੀ ਨਹਿਰ ਤੇ ਹੋਰ ਕਿੱਥੇ?
ਕੀ ਨਾਮ ਹੈ ਗਲੀ ਦਾ? ਕਿੱਥੋਂ ਦੇ ਰਹਿਣ ਵਾਲੇ? ਪੂਰਾ ਐਡਰੈਸ।
ਮੈਨੂੰ ਡਰੈਸ ਨੂਸ ਦਾ ਨਹੀਂ ਪਤਾ।
ਆਧਾਰ ਕਾਰਡ ਹੈਗਾ ਜੇਬੇ 'ਚ? ਹਾਂ, ਫਿਰ ਇੱਦਾਂ ਹੀ ਘੁੰਮਦੇ ਪਏ ਤੁਸੀਂ?
ਆਧਾਰ ਕਾਰਡ ਗਵਾਚ ਗਈ।
ਹੈਂ? ਫਿਰ ਇੱਥੇ ਇਸ ਟਾਈਮ ਕੀ ਕਰ ਰਹੇ ਹੋ ਤੁਸੀਂ?
ਗਵਾਚ।
ਇਸ ਟਾਈਮ ਕੀ ਕਰ ਰਹੇ ਹੋ ਤੁਸੀਂ? ਇਸ ਟਾਈਮ 'ਤੇ ਨਾ ਬੱਸ ਆ ਰਹੀ ਹੈ, ਨਾ ਕੋਈ ਆਟੋ ਆ ਰਿਹਾ ਚੱਬੇ ਜਾਣ ਲਈ। ਫਿਰ ਕਿੱਦਾਂ ਜਾਓਗੇ ਤੁਸੀਂ? ਤੁਹਾਨੂੰ ਕੋਈ ਚੁੱਕ ਕੇ ਲੈ ਜਾਂਦਾ, ਕੌਣ ਜ਼ਿੰਮੇਵਾਰ ਉਹਦਾ? ਹੈਂ? ਫਿਰ ਤੁਸੀਂ ਗਲਤ ਕੰਮ ਕਰਦੇ ਫਿਰ ਤੁਸੀਂ।
ਉਹ ਮੈਂ ਸੁੱਤੀ ਪਈ ਹਾਂ, ਮੈਂ ਉੱਠ ਕੇ ਆ ਗਈ ਹਾਂ ਨਾ। ਮੈਂ ਗਲਤ ਗੁਲਤ ਕੋਈ ਨਹੀਂ ਕਰਦੀ ਤੇ ਮੈਂ ਜਾਣਾ, ਮੈਂ ਉਦੋਂ ਦੀ ਚੱਲ ਜਾਣਾ, ਮੈਨੂੰ ਪਤਾ ਨਹੀਂ ਲੱਗਾ। ਮੈਂ ਵੇਖਿਆ ਟਾਈਮ ਜ਼ਿਆਦਾ ਹੋ ਗਿਆ।
ਅੱਛਾ, ਕਿੱਥੇ ਵੇਖਿਆ ਟਾਈਮ?